ਦਾ ਤੇਰਾ ਭੰਗੜਾ ਮੈਂ ਕੱਲ ਦੇਖਿਆ ਫਿਰ ਪੂਰੀ ਲੈਰ ਲਾਉਂਦਾ ਉਹ ਜੀ ਬੜੀ ਤੇਰੀ ਬਾਤ ਨਾਲ ਨਜ਼ਰ ਆਦੇ ਆ ਉਦੋਂ ਪਹਿਲਾਂ ਅਸੀਂ ਫਿਲਮ ਕਰੀ ਸੀ ਉਹ ਉਹਦਾ ਕੋਈ ਮੇਰਾ ਤੇ ਦੁਰਬਾਚਾ ਨਹੀਂ ਸੀ ਕ੍ਰਿਟੀਕਲ ਆਪਣੇ ਲੈਂਪ ਬੁਨਮ ਸੀ ਆਮ ਤੌਰ ਤੇ ਬੰਦੇ ਸਾਰੇ ਦਾ ਦਾਵਾ ਕਰਦੇ ਕਿ ਮੈਂ ਜਿਹੜਾ ਕੰਮ ਕਰਿਆ ਉਹ ਬਹੁਤ ਵਧੀਆ ਸੀ ਸੋਬਰਟ ਸੀ ਪਰ ਉਹ ਪੈਸੇ ਪੂਰੇ ਨਹੀਂ ਕੰਮ ਸੀ ਉਦੋਂ ਬਾਅਦ ਫਿਰ ਮੈਨੂੰ ਲੱਗਿਆ ਕਿ ਨਹੀਂ ਇਸ ਤਰ੍ਹਾਂ ਦੇ ਸਬਜੈਕਟਾਂ ਤੇ એનર્ਜੀ ਮੈਂ ਨਾ ਵੇਸ ਕਰਾਂ ਜਿੰਦਾ ਕੋਈ ਨਾ ਸੇਧ ਹੋ ਕੋਈ ਨਾ ਗਿਆਨ ਮਿਲੇ ਉਹ ਤੋਂ ਬਾਅਦ ਫਿਰ ਇਹ ਫਿਲਮ ਕਰੀ ਸੀ ਇੱਕ ਦੋ ਸਕ੍ਰਿਪਟਾਂ ਹੋਰ ਲਿਖੀਆਂ ਦੀ ਪਰ ਸਬਾਬ ਇਹ ਤਾਂ ਥੋੜਾ ਲੇਟ ਬਣਿਆ ਕਹਾਣੀਆਂ ਤੇ ਕਿੱਸੇ ਆ ਜਦੋਂ ਕੋਈ ਸਿਸਟਮ ਰੂਲ ਕਰਦਾ ਹੈ ਸਰਕਾਰ ਰਨ ਕਰਦਾ ਹੈ ਉਹ ਤੇ ਫਤਵਾ ਉਹਨਾਂ ਦੇ ਸਾਫ ਨਾ ਬਣਦੀ ਜਦੋਂ ਇਹ ਕਿਸੇ ਹੋਏ ਉਦੋਂ ਅੰਗਰੇਜ਼ੀ ਹਕੂਮਤ ਸੀ ਤੇ ਬਹੁਤ ਚੀਜ਼ਾਂ ਲਿਖੀਆਂ ਨਹੀਂ ਸੀ ਗਈਆਂ ਤੋਂ ਇਸ ਤਰ੍ਹਾਂ ਦੇ ਸਮਾਜਿਕ ਦਸਤਾਵੇਜ਼ ਲਈ ਕਈ ਬਰੀ ਕਿਤਾਬਾਂ ਚ ਪਰਪੰਖ ਤੌਰ ਤੇ ਉਹ ਵਿਖੇ ਸ਼ਾਇਦ ਨਾਂ ਲੱਭਣ ਇਹ ਦਸਤਾਵੇਜ਼ ਜਿਹੜੇ ਸਾਨੂੰ ਪਿਛਲੀ ਜਨਰੇਸ਼ਨ ਨੂੰ ਅਗਲੀ ਪੀੜ੍ਹੀ ਨਾਲ ਜੋੜਦੇ ਨੇ ਅਸੀਂ ਮੀਡੀਅਮ ਚ ਇਹ ਕਿਤਾਬਾਂ ਕਿਥੇ ਸ਼ੋਕਰੀਆ ਪੰਜਾਬ ਤੋਂ ਬਾਅਦ ਕਿਥੇ ਹੈ ਪੰਜਾਬ ਤੋਂ ਨਹੀਂ ਨਹੀਂ ਭਾਪਏ ਇਹੋ ਜਿਸ ਤਰ੍ਹਾਂ ਦਾ ਉਦੋਂ ਪੰਜਾਬ ਸੀ ਨਾ ਉਦੋਂ ਆ ਥੇ ਜ਼ਿਆਦਾ ਹੁੰਦੇ ਸੀ ਜਦੋਂ ਤੋਂ ਢਾਲ ਲੱਗੀ ਐ ਫਿਰ ਆ ਜ਼ਮੀਨ ਦਾ ਉਹਦਾ ਬਦਲ ਲੱਗਿਆ ਮਿੱਟੀ ਦਾ ਇਸ ਕਰਕੇ ਇਹਦੀ ਲੋਕੇਸ਼ਨ ਆਪਣੇ ਪੰਜਾਬ ਤੇ ਰਾਜਪੁਰ ਪੰਜਾਬ ਰਾਜਸਥਾਨ ਦਾ ਫਰਕ ਨਹੀਂ ਸੀ ਹੁੰਦਾ ਕੋਈ ਤੇ ਉਹ ਆਪਣੇ ਬਠਿੰਡਾ ਟੱਪ ਕੇ ਫਿਰ ਹਰਮਾਨਗੜ੍ਹ ਸਾਹਿਬ ਆਲੇ ਪਾਸੇ ਚਾਰੇ ਪਾਸੇ ਉੱਥੇ ਆਲੇ ਦੇਲੇ ਕੋਈ ਉਸ ਤਰ੍ਹਾਂ ਦਾ ਪਿੰਡ ਵਿਕਸਿਤ ਕਰਿਆ ਬਾਕੀ ਮੋਦਨ ਦੇ ਦੋ ਵੈਸੇ ਕਿ ਕਾਨਫਰੰਸ ਵੀ ਉਹਦੇ ਚ ਜਿਹੜਿਆ ਨੇ ਐਕਟ ਕਰਿਆ ਹੁੰਦਾ ਉਹਨੂੰ ਬਿਠਾ ਦਿੰਦੇ ਆ ਮਤਲਬ ਕੰਮ ਦਾ ਬਾਕੀ ਸਾਰਿਆਂ ਦਾ ਜ਼ਿਆਦਾ ਹੁੰਦਾ ਏ ਹੀਰੋ ਮੈਂ ਪਹਿਲਾਂ ਵੀ ਐਸੀ ਕੰਪਨੀ ਹੁੰਦਾ ਹੁਣ ਮੈਥਮ ਉਹ ਵੀ ਐਸਾ ਹੁੰਦਾ ਵੀ ਮੈਂ ਬਹੁਤ ਵੇਂਤ ਕਰਿੰਦੇ ਬੈਠਾ ਮੈਂ ਕਰਿਆ ਉਹ ਇੰਦਾ ਦਾ ਕੁਛ ਨਹੀਂ ਡਾਇਰੈਕਟਰ ਤੇ ਸਕ੍ਰਿਪਟ ਤੇ ਡਿਪੈਂਡ ਕਰਦਾ ਤੋ ਸਾਡੇ ਸਾਰਿਆਂ ਲਈ ਸੌਖਾ ਐ ਜਿਵੇਂ ਜਿਹੜਾ ਸਾਡਾ ਮਿੱਤਰ ਉਹ ਡਾਇਰੈਕਟਰ ਉਹ ਪਹਿਲਾ ਥੀਏਟਰ ਜ ਵੀ ਰਿਹਾ ਹੁਣ ਅਸੀਂ ਮੰਨ ਲਓ ਇਹਨਾਂ ਨੇ ਕੋ ਸ਼ਾਰਟ ਕਰਨਾ ਇਹਨਾਂ ਨੇ ਆਪ ਦੇ ਸੁਭਾਚ ਕਰਤਾ ਪਰ ਸ਼ੈਂਪੂ ਦਾ ਜਿਹੜਾ ਕੈਪਟਨ ਆ ਉਹ ਡਾਇਰੈਕਟਰ ਹੈ ਉਹਨੂੰ ਲੱਗਿਆ ਕਿ ਨਹੀਂ ਮੈਂ ਇਹ ਨੂੰ ਇਦਾਂ ਸੋਚਦਾ ਸੀ ਤੋਂ ਸਾਡੇ ਨੇ ਸੌਖਾ ਹੈ ਸੀ ਮੇਰਾ ਤਾਂ ਬੜਾ ਸੌਖਾ ਫਾਰਮੈਟ ਸੀ ਮੈਂ ਕਹਿੰਦਾ ਸੀ ਤੂੰ ਆ ਜਿਹੜਾ ਡਾਇਲਗ ਹੈ ਮੇਰੇ ਨਾਲ ਬੋਲ ਕੇ ਆ ਜਾ ਫਿਰ ਮੈਂ ਬੋਲਣ ਨੂੰ ਬਚੇ ਸੋ ਜਦੋਂ ਕੁਝ ਨਾ ਬਰਦੀ ਨਾ ਵਰਤੀ ਫਿਰ ਉਹਨੂੰ ਟਾਈਮ ਪੀਰੀਅਡ ਜਿਵੇਂ ਕਹਦਣੇ ਆ ਸੀ ਉਹਨਾਂ ਜਦੋਂ ਤੁਸੀਂ ਸੈੱਟ ਤੇ ਜਾਂਦੇ ਹਾਂ ਅਚਾਨਕ ਕਿਉਂ ਸੇ ਤਰਨ ਹੋ ਜਾਂਦਾ ਜਿੰਨਾ ਅਮੋ ਤੁਸੀਂ ਛੋਟੇ ਹੁੰਦੇ ਸੀ ਤੁਸੀਂ ਕੰਮ ਨਹੀਂ ਕੀਤਾ ਸਕੂਲ ਦਾ ਤੇ ਟਿਚਰ ਤੁਹਾਨੂੰ ਬੋਲਦੇ ਆ ਕਿ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਿਆ ਤਾਂ ਜਿਹੜਾ ਤੁਹਾਡਾ ਬਹਾਨਾ ਹੋਊਗਾ ਉਸ ਵਕਤ ਇਹ ਮੈਂ ਤੁਸੀਂ ਕਹੋਗੇ ਜ਼ਿੰਮੇਵਾਰ ਤੇ ਤੁਹਾਡੀ ਪੂਰਾ ਜਿਹੜਾ ਤੁਹਾਡਾ ਬੇਸ ਹੈ ਉਹ ਕਿਸੇ ਨੇ ਬਣਾਇਆ ਨਹੀਂ ਹੁੰਦਾ ਉਹ ਤੁਸੀਂ ਉਸ ہزار ਨਾਟਕਾ ਜਾਨੇ ਐਸੀ ਤਰ੍ਹਾਂ ਫਿਲਮ ਹੈ ਕਿ ਮੈਨੂੰ ਅਸੀਂ ਬਹੁਤ ਪਹਿਲਾਂ ਬਹੁਤ ਤਰ੍ਹਾਂ ਦੀ ਸੋਚ ਨਾਲ ਅਸੀਂ ਜਦੋਂ ਸਕ੍ਰਿਪਟ ਇਕੱਠੇ ਬੈਠ ਕੇ ਲਿਖਦੇ ਸੀ ਖਿਆਲ ਆਉਂਦੇ ਸੀ ਪਰ ਉਹਦਾ ਬੈਸਟ ਵੇ ਹੁੰਦਾ ਕਿ ਉਹਦਾ ਪੁਆਇੰਟ ਆਪ ਕੀ ਹੈ ਕਿਉਂਕਿ ਸਾਰੀ ਫਿਲਮ ਐਡਿਟ ਵੀ ਉਹਨਾਂ ਨੇ ਕਰਨੀ ਹੈ ਬੈਲੈਂਸ ਵੀ ਉਹਨਾਂ ਨੇ ਕਰਨੀ ਹੈ ਤਾਂ ਸਾਡੇ ਸਾਰਿਆਂ ਨੇ ਇਸ ਕਰਕੇ ਸੌਖਾ ਸੀ ਕਿ ਹਮ ਤੋ ਜਿਵੇਂ ਕਹਿੰਦੇ ਚਲੋ ਬੜੀ ਲੰਬੀ ਲਿਸਟ ਇਹ ਵੀ ਸਾਰੇ ਆਪਣੇ ਉਹਨਾਂ ਦਾ ਮਨਰਿਆਂ ਪੰਜ 4.5 ਤੋਂ ਸਾਡੇ ਜਿਹੜੇ ਮੁੰਡੇ ਏਡਾ ਕਰਾਉਂਡ ਚ ਆਉਂਦੇ ਸੀ ਔਰ ਜੇ ਮੈਂ ਮਸ਼ਹੂਰ ਮਸ਼ਹੂਰ ਦਾ ਨਾਮ ਲਵਾਂਗਾ ਉਹ ਵੀ ਮੈਨੂੰ ਤਾਂ ਮੈਰੀ ਨਹੀਂ ਲੱਗਦੇ। ਉਹ ਸਪੌਟ ਪਾਈ ਤੋਂ ਲੈ ਕੇ ਸਿਰੇ ਤੱਕ ਨਾ ਉੱਥੇ ਕੋ 50 ਡਿਗਰੀ ਟੈਂਪਰੇਚਰ ਕਿਵੇਂ ਜਾਂ ਚੜਦਾ ਨਾ ਰੇਤੇ 'ਚ ਤੇ ਪੈਰ ਉੱਥੇ ਵੀ ਜੁੱਤੀ 'ਚ ਵੀ ਰੇਤਾ ਪੈ ਜਾਂਦਾ ਸੀ। ਉਹ ਜਿਨ੍ਹਾਂ ਨੇ ਰੋਟੀ ਖਵਾਈ ਹੈ ਮੈਨੂੰ ਲੱਗਦੀ ਉਹ ਉਹਨਾਂ ਦਾ ਕੰਮ ਸਭ ਤੋਂ ਵੱਡਾ ਹੈ। ਉਹਨਾਂ ਦਾ ਹੈ ਮੈਂ ਜੁੜਦਾ। ਮੈਨੂੰ ਲਗਦਾ ਮੈਨੂੰ ਇਹ ਤਾਂ ਨਹੀਂ ਪਤਾ ਕਿ ਇਹ ਦਾ ਮੁਬਾਰਕ ਪਖ ਕੀ ਹੈ ਪਰ ਦਿਨ ਚੋਂ ਨਹੀਂ ਤੇੰਤੇ ਲੱਗਦੀ ਹੈ ਮੈਨੂੰ ਬਸ ਇਹ ਪਤਾ ਹੈ ਔਰ ਸੰਗੀਤ ਔਰ ਸਿਨੇਮੇ ਦੀ ਕੋਈ ਭਾਸ਼ਾ ਨਹੀਂ ਹੁੰਦੀ ਔਰ emotions ਦੇਖੋ ਜਿੰਦਾ ਹੋਰ ਤੁਸੀਂ ਮਚਿਓ ਰਹੋ ਉਸ ਅਵਸਥਾ 'ਚ ਤੁਹਾਨੂੰ ਦੁੱਖ ਪਏਗਾ ਤੁਸੀਂ ਬਹੁਤ ਦੁਖੀ ਹੋ ਤੇ ਤੁਸੀਂ ਲਿਟਰਲੀ ਰੋ ਰਹੇ ਹੋ ਮਨ ਉਸ ਜੇ ਬੱਚੇ ਨੇ ਘੂੜੀਂ ਪੈਂਦੀ ਹੈ ਉਸ ਅਵਸਥਾ 'ਚ ਜ਼ੋਰ ਹੁੰਦਾ ਤੇ ਇਸ ਸਿਮੇ ਦੀ ਭਾਸ਼ਾ ਇਹ ਆ ਵੀ ਤੁਹਾਨੂੰ ਜਦੋਂ ਦੋ ਘੰਟੇ ਲਈ ਉਠਾਉਣਾ ਹਸਾਉਣਾ ਤੇ ਰੋਣਾ ਦੇ ਨਾਲ ਹੈ। ਕਿਉਂ ਨਾ ਆਂਦੇ ਐ emotions ਤਾਂ ਸਦਾ ਹੀ ਕਰਦਾ। ਹਾਂ ਵਖਤੀ ਤੌਰ ਤੇ ਪ੍ਰੈਸ਼ਰ ਵੱਧਦਾ ਰਹਿੰਦਾ ਹੈ ਭਾਸ਼ਾ ਵਿੱਚ ਇੱਕ ਦੂਜੇ ਦੇ ਵਿੱਚ ਸ਼ਬਦ ਆਉਂਦੇ ਰਹਿੰਦੇ ਆ। ਪਰ ਨਿਰੰਤਰ ਤੌਰ ਤੇ ਜੇ ਸੋਚੀ ਤਾਂ ਆਤਮਿਕ ਤੌਰ ਤੇ ਜੇ ਸੋਚੀ ਤਾਂ ਖਿਆਲ ਹੀ ਕੋਰੇ ਨੇ ਬੰਦ ਲਿਆ। ਇਨਾ ਦੇ ਵਾਸਤੇ ਜਿਵੇਂ ਤੁਸੀਂ ਕਹਿੰਦੇ ਕਿ ਵਕਤ ਦੀ ਫਿਲਮਾਂ ਅਚਾਨਕ ਜਦੋਂ ਤੁਸੀਂ ਉੱਥੇ ਆਉਂਦੇ ਆ ਮਾਹੌਲ ਬਣ ਜਾਂਦਾ ਹੈ ਪਰ ਤੁਹਾਨੂੰ ਲੱਗਦਾ ਕਿ ਇਹ ਮਾਹੌਲ ਅਚਾਨਕ ਨਹੀਂ ਬਣਦਾ ਇਹਦੇ ਵਾਸਤੇ ਬਹੁਤ ਮਿਹਨਤ ਹਰ ਘੜੀ ਪੈਂਦੀ ਹੈ ਉਹ ਜੋ ਸੈੱਟ ਤਿਆਰ ਕਰਦੇ ਉਹ ਜੋ ਬੋਲੀ ਉਹ ਜੋ ਸਾਰੇ ਆੜੇ ਦੁਆਰੇ ਮਿਹਨਤ ਜੜੀ ਆ ਉਸ ਮਿਹਨਤ ਦੇ ਜਿਹੜਾ ਸਮਝਿਆ ਨਹੀਂ ਸਮਝਿਆ ਨਹੀਂ ਉਹ ਸਾਹ ਇੰਟਰਟੇਨਮੈਂਟ ਤਾਂ ਨਹੀਂ ਕਹਿੰਦਾ ਮੈਂ ਪਤਾ ਨਹੀਂ ਮੈਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਖਿਆਲੀ ਗੱਲਾਂ ਤੇ ਗਪੌੜ ਸੁਣਾਉਣ ਦਾ ਸੱਚੀ ਸ਼ੌਕ ਨਹੀਂ ਮੈਂ ਉਹ ਗੱਲਾਂ ਬਹੁਤ ਕਰ ਸਕਦਾ ਮੈਂ ਤਾਂ ਹੀ ਸੰਕੇਮ ਕਰ ਦਿੰਦਾ ਕਟਕਟਾ ਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਪਹਿਲੋ ਜੇ ਤੁਸੀਂ ਕੋਈ ਮੇਰੇ ਮਤਨ ਲਿਖ ਸਵਾਲ ਕਰਦੇ ਨਾ ਮੈਂ ਉਹਦਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ ਮੈਂ ਆਪਣੀ ਟੀਮ ਨੂੰ ਦੇਣਾ ਚਾਹੁੰਦਾ ਇਸ ਕਰਕੇ ਮੈਂ ਬਹੁਤ ਗੱਲਾਂ ਆਫ ਦਾ ਕੈਮਰਾ ਬਠਾ ਕੇ ਤੁਹਾਨੂੰ ਮੈਂ ਬਹੁਤ ਐਦਾਂ ਦੀ ਗੱਲਾਂ ਕਰੀ ਕਿ ਸੈੱਟ ਤੇ ਵਾਪਸ ਆਈ ਪਰ ਮੈਨੇਜਰ ਜੀ ਤੌਰ ਤੇ ਨਹੀਂ ਚਾਹਦਾ ਵੀ ਇਹ ਹੀਰੋ ਹੈ ਜਾਂ ਇਹਦੀ ਫਿਲਮ ਹੈ ਨਾ ਇਹ ਸਾਰਾ ਸਮੂਹ ਦੇ ਸਮੂਹ ਦੀ ਉਪਰਮੈਂਟ ਮੈਂ ਤੈਅ ਕਰਨੀ ਪੈਂਦੀ ਹੈ ਅੰਦਰਲੀ ਗੱਲ ਤਾਂ ਹੈਗੀ ਹੈ ਕਿਉਂਕਿ ਡਾਇਰੈਕਟਰ ਜਦੋਂ ਤੱਕ ਸੰਤੋਖਤ ਨਹੀਂ ਹੁੰਦਾ ਤਾਂ ਮੈਨੂੰ ਜਿੰਤੇ ਜੀਮਾ ਸਾਹਿਬ ਦਾ ਇੱਕ ਸ਼ਾਟ ਸੀ ਭਜਣ ਦਾ ਤੇ ਸਾਰਾ ਦੁਪਹਿਰ ਹੀ ਭੱਜ ਗਿਆ ਉਹ ਪੈਰੋਂ ਜੁੱਤੀ ਵਿੰਕੜ ਜਾਂਦੀ ਸੀ ਤੇ ਛਾਲੇ ਹੋ ਗਏ ਸੀ ਰਾਤ ਨੂੰ ਸੋ ਇਦਾਂ ਦੇ ਹੈ ਪਰ ਕਿਉਂਕਿ ਸਮੂਹ ਦਾ ਕੰਮ ਹੈ ਔਰ ਕੱਲੇ ਨੂੰ ਕ੍ਰੈਡਿਟ ਲੈਣਾ ਨਹੀਂ ਚਾਹੀਦਾ ਕਰਦੀ ਹੁੰਦੀ ਹੈ ਜੇ ਕੋਈ ਸਾਡੇ ਕਬੀਲੇ ਨੇ ਡਾਇਰੈਕਟ ਕਰ ਲਈ ਤੇ ਸਾਡੇ ਕਬੀਲੇ ਨੇ ਇਹਦਾ ਸੰਗੀਤ ਕਰ ਲਿਆ ਮਾਨਸਾ ਕੋਈ ਗਾਣਾ ਇਸ ਬੰਦੇ ਦਾ ਜਣ ਕੰਮ ਪਸੰਦ ਉਹ ਦੋ ਲਾਈਨਾਂ ਸਾਡੇ ਦਾ ਸਾਰੇ ਗੀਤ ਚੰਗੇ ਆ ਮੈਨੂੰ ਤਾਂ ਲੱਗਦੇ ਨਹੀਂ ਮੈਂ ਤਾਂ ਗਾ ਨਹੀਂ ਉਹਦਾ ਕੰਮ ਮੈਂ ਕਾਨਫਰੰਸ ਵਿੱਚ ਨਹੀਂ ਗਾ ਸਕਦਾ ਮੈਂ ਨਾਏ ਤੁਹਾਡੇ ਦਾ ਨਾ ਪਰਚਾ ਆ ਜਿੱਤੇ तो नहीं मैंने तब भी बोला नहीं मैं जरूर जाना बाहर गया हूँ और जरूर कोई क़ानूनन तौर से किसी चीज़ को रोकते हैं फिर सालों क़ानूनन तौर से ये तो नहीं कि मेरे ख़याल पूरा थे बट क़ानूनन तौर से कई चीज़ें रोकते नहीं हैं ये सवाल मेरा भी ये उन्होंने production house का या director ये मैं part of movie है ਬਟ ਇਹ ਜਿਹੜੇ ਪੌਂਟ ਆ ਸਾਰੀ ਚੀਜ਼ਾਂ ਲਿਖ ਦੇਣਾ ਤੁਸੀਂ ਜਦੋਂ ਮੈਂ ਗਾਣਾ ਰਿਲੀਜ਼ ਕਰਦਾ ਤਾਂ ਮੇਰਾ ਤਾਂ ਤੁਸੀਂ ਦੇਖਦੇ ਹੋਣਾ ਪਹਿਲਾ ਪੰਜਾਬੀ ਹੁੰਦਾ ਉਹ ਇਹ ਕਈ ਵਾਰੀ ਮੈਨੂੰ ਲੱਗਦਾ ਹੈ ਇਹ ਟੈਕਨੀਕਲ ਫਰਟੇਸ ਨਹੀਂ ਵੀ ਰਹਿ ਜਾਂਦਾ ਕਈ ਵਾਰੀ ਕਿਉਂਕਿ ਜਿਹੜਾ ਜ਼ਿਆਦਾ ਟੈਕਨੀਕਲ ਕੰਮ ਆ ਗੋੰਬੇ ਕਰਾਉਣੇ ਸਾਡੀ ਜਿਹੜੀ ਇੰਡਸਟਰੀ ਸਾਡੀਆਂ ਫਿਲਮਾਂ ਤਾਂ ਵੱਣ ਲੱਗੀਆਂ ਪਰ ਸਾਡੇ ਕੋਲ ਅਜੇ ਵੱਡੇ ਸਟੂਡੀਓਜ਼ ਨਹੀਂ ਹੈਗੇ ਔਰ ਜੇ ਗਵਰਨਮੈਂਟ ਚਾਹੇ ਤਾਂ ਕੋਈ ਫਿਲਮ ਸਿਟੀ ਬਣਾਵੇ ਪਰ ਜੇ ਤਾਂ ਉਦਾਹਰਣ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਆਪਾਂ ਕੋਈ ਸੈੱਟ ਲੈਨੇ ਆ ਕਿਤੇ ਇੱਕ ਦਿਨ ਲਈ ਕੋਈ ਗਾਣੇ ਉਹ ਸੈੱਟ ਇੰਨੇ ਮਹਿੰਗੇ ਕਿ ਗਾਣੇ ਨੇ ਇਹਨਾਂ ਵਜਿਦੇ ਹੁੰਦਾ ਜਿਦਾਂ ਮੈਰੇਜ ਪੈਲੇਸ 2 ਲੱਖ ਤੇ 3 ਲੱਖ ਐਂਡੇ ਜੇ ਕਿਸੇ ਨੇ ਇੱਕ ਦਿਨ ਲਈ ਗਾਣਾ ਸ਼ੂਟ ਕਰਨਾ ਤਾਂ 1 ਲੱਖ 2 ਲੱਖ ਉਹਦੇ ਕਰਕੇ ਉਹ ਚੀਜ਼ਾਂ ਸਾਡੇ ਅੰਦਰ ਡਿਵੈਲਪ ਨਹੀਂ ਹੋ ਰਹੀਆਂ ਕਿਉਂਕਿ ਨਾ ਵੀ ਜਿਹੜੀ ਕੀਮਤ ਤੈਅ ਨਹੀਂ ਹੋਈ ਜਦੋਂ ਬੰਬੇ ਤੁਸੀਂ ਜਾਓਗੇ ਉੱਥੇ ਕੀਮਤ ਤਾਂ ਹੈ ਸੋ ਸ਼ਾਇਦ ਇਸ ਕਰਕੇ ਕੋਈ ਫੌਲਟ ਰਹਿ ਜਾਂਦਾ ਪਰ ਇਹ ਅੱਛੀ ਗੱਲ ਹੈ ਕੁਝ ਟੋਕਨ ਪਰ ਕਈ ਵਾਰ ਹੋ ਜਾਂਦਾ ਹੈ ਸ਼ਾਇਦ ਇਹਨਾਂ ਨੇ ਇੰਟਰਨੈਟ ਦੀ ਜਿਹੜੀ ਭਾਸ਼ਾ ਹੋਗਰੀ ਸੀ ਕੁਝ ਅਧਵਧ ਕਰਕੇ ਵੀ ਇਹ ਪੋਸਟਰ ਪਾਦਨੇ ਕਿ ਜਿਹੜੇ ਸਾਡੇ ਬਾਹਰ ਵਾਲੇ ਬੱਚੇ ਹੈ ਜੀ ਉਹ ਉਹਨਾਂ ਦਾ ਵੀ ਇੰਟਰਸਟ ਸੀ ਹੋਈ ਔਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਉਧਰਲੇ ਪੰਜਾਬ ਚ ਵੀ ਇਹ ਫਿਲਮ ਨਾਲ ریلیਜ਼ ਹੋ ਰਹੀ ਹੈ ਸੋ ਇਹ ਇੱਕ ਜੀ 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 ਤੇ ਅੰਤ ਨਹੀਂ ਮੈਂ ਗਾਣੇ ਤਾਂ ਅੱਜ ਕੱਲ ਨਾ ਜਿਹੜਾ ਯੋਗਾ ਉਹ ਸੈਂਪਰੇਸਟਰੋਂ ਦਾ ਹੋ ਗਿਆ ਮਤਲਬ ਇੱਕ ਗਾਣਾ ਤੁਸੀਂ ਬੜਾ ਅੱਛਾ ਬਾਦੋ ਉਹ ਉਠੀ ਕੋ ਉਸੇ ਤਰ੍ਹਾਂ ਜਿੱਦਾਂ ਕਪੜੇ ਛੋਟੇ ਜਿਹੇ ਪੈਂਟ ਤੇ ਬੈਠ ਕੇ ਗਾਣਾ ਕਰਦੇ ਐ ਪਰ ਜੇ ਐਫਐਮ ਤੇ ਕਰਦੇ ਤਾਂ ਦੂਰ ਤੱਕ ਜਾਂਦੀ ਆ ਤੂੰ ਤੁਸੀਂ ਇੱਕ ਗਾਣਾ ਕਰਕੇ ਉਹਦੇ ਤੇ 50 ਲੱਖ ਲਾਓ ਉਹ ਐਡ ਦੇ ذریعے ਉਹ ਰਾਤੋ ਰਾਤ ਦਸਲੇ ਲਈ ਬਣੇ ਕਰਾ ਬੜਾ ਅੱਛਾ ਗਾਣਾ ਉਹਨੂੰ 2 ਸਾਲ ਲੱਗ ਜਾਂਦੇ ਨੇ ਕੌਣ ਸੀ ਜਾਂਦਾ ਪਰ ਟੈਮ ਲੰਗਦਾ ਨਹੀਂ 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 ਕੁਝ ਨਹੀਂ ਲੱਗਦਾ ਤੁਹਾਨੂੰ ਦੇਖੋ ਥੋੜੀ ਜ਼ਿੰਦਗੀ ਦੀ ਗ੍ਰਾਉਂਡ ਬਦਲਦੀ ਹੈ ਜਦੋਂ ਆਪਾਂ ਬੱਚੇ ਹੁੰਦੇ ਹਾਂ ਤੋਂ ਬਾਅਦ ਜਵਾਨ ਹੁੰਦੇ ਹਾਂ ਐਂਦੀ ਅਗਲੀ ਜਨਰੇਸ਼ਨ ਹੁੰਦੀ ਹੈ ਸੰਗੀਤ ਵੀ ਇੱਕ ਹਿੱਸਾ ਹੈ ਥੋੜੀ ਜ਼ਿੰਦਗੀ 'ਚ ਤੁਹਾਡੇ ਮਾਪੇ ਜਿੰਨਾ ਚਾਹੀਏ ਸੰਗੀਤ ਤੇ ਫਿਰਮਾਨਾ ਜੋੜਦਾ ਨਾ ਤੁਸੀਂ ਬਹੁਤ ਕੁਝ ਸਿੱਖਦੇ ਹੋ ਸੋ ਗਿਆਤ ਮੈਨਾਂ ਪਿੱਛੇ ਅਸੀਂ ਪੈਨਾ ਅਪਣੇ ਜਨਮ ਬਣਾਉਂਦੇ ਸੀ ਫਿਰ ਉਹਦੇ 'ਚ ਮਲਾਪੜੇ ਜਾਦਾ ਸਾਹਮਣੇ ਘੰਡਲਾ ਲੱਗਣੇ ਉਹ ਸ਼ਾਸਤਰਾ ਦੇ ਸੱਜਣਾਂ ਆ ਗਏ ਉਹ ਜਿਹੜੇ ਪੱਤਰੋਂ ਢਕਾਰ ਮਾਰਨ ਲੈ ਕੰਮ ਹੋ ਗਿਆ ਫਿਰ ਮਾਂਜਾ ਟੁੱਟ ਗਿਆ ਫਿਰ ਕਿਉਂਕਿ ਕਰ ਮੈਂ ਇੱਕ ਬੰਦਾ ਮੈਂ ਸ਼ੂਟ ਵੀ ਕਰਨਾ ਹੈ ਗਾਉਣਾ ਵੀ ਹੈ ਪ੍ਰੋਡਕਸ਼ਨ ਉਸ ਵਿੱਚ ਲਾਉਣਾ ਉਹ ਸਾਰੇ ਕੰਮ ਜ਼ਿੰਮੇਵਾਰੀ ਦੀ ਪੈ ਗਈ ਸੀ ਇਹਨੋਂ ਤੋਂ ਬਾਅਦ ਮੈਂ ਕੁਟ ਕਰ ਗਿਆ